ਗੰਨੇ ਦੇ ਬੂਟੇ ਦੀ ਗੋਭੀ ਦੇ ਬੂਟੇ ਨਾਲ, ਗੰਨੇ ਦੇ ਬੂਟੇ ਦੀ ਕਣਕ ਦੇ ਬੂਟੇ ਨਾਲ, ਇਹ ਦੋਨੇ ਤਰ੍ਹਾਂ ਦੀ ਮੁਕਾਬਲੇਬਾਜ਼ੀ ਘਟੂਗੀ, ਫਿਰ ਜਿਹੜਾ ਆਪਣਾ ਝਾੜ ਆ ਉਹ ਮੈਕਸਿਮਮ 'ਤੇ ਜਾਊਗਾ। ਅਤੇ ਇਹ ਇਹ ਆਕਾਸ਼ ਦੀ ਅਹਿਮੀਅਤ ਹੈ। ਉਹ ਤੋਂ ਅੱਗੇ ਆ ਜਾਂਦਾ ਇੱਕ ਹੋਰ ਯਾਨੀ ਕਿ ਹੈਗਾ ਤੱਤ, ਉਹਨੂੰ ਆਪਾਂ ਕਹਿੰਦੇ ਕਿ ਕਾਲ, ਸਮਾਂ। ਪੰਜਾਬ ਦੇ ਵਿੱਚ ਇੱਕ ਸੱਚ ਸਾਹਮਣੇ ਆਇਆ, ਉਹ ਸੱਚ ਮੱਕੀ ਨੇ ਉਜਾਗਰ ਕੀਤਾ। ਮੱਕੀ ਦਾ ਇੱਕ ਆਪਾਂ ਬੀਜ ਲੈਣਾ, ਜਿਹੜਾ ਅੱਧਾ ਬੀਜ ਉਹ ਇਹਨਾਂ ਦਿਨਾਂ ਜਨਵਰੀ ਫਰਵਰੀ 'ਚ, ਅਤੇ ਬਾਕੀ ਦਾ ਅੱਧਾ ਬੀਜ ਜਿਹੜਾ ਮਈ ਜੂਨ 'ਚ ਬੀਜਣਾ, ਜਦੋਂ ਆਪਾਂ ਬੀਜਦੇ ਹੁੰਦੇ ਸੀ। ਸਭ ਕੁਛ ਉਹੀ ਕਰਨਾ ਜੋ ਇੱਧਰ ਕਰਦੇ ਆ ਉਹੀ ਉੱਧਰ ਕਰਨਾ। ਜਿਹੜੀ ਮਈ ਜੂਨ ਵਾਲੀ ਮੱਕੀ ਆ, ਨਹੀਂ ਜਿਹੜੀ ਆਪਣੇ ਨਾ ਜਨਵਰੀ ਫਰਵਰੀ ਜਿਹੜੀ ਅੱਜ ਕੱਲ੍ਹ ਆਪਾਂ ਬੀਜਦੇ ਹਾਂ, ਉਹਦਾ ਜਿਹੜਾ ਝਾੜ ਆ ਉਹ ਏਕੜ ਦਾ ਤੀਹ ਕੁਆਂਟਲ ਤੋਂ ਪੰਜਾਹ ਕੁਆਂਟਲ ਤੱਕ ਇਹ ਤੋਂ ਵਿਕ ਜਾਂਦਾ। ਅਤੇ ਜਿਹੜੀ ਮਈ ਜੂਨ ਵਾਲੀ ਮੱਕੀ ਆ ਉਹਦਾ ਪੰਦਰਾਂ ਤੋਂ ਸੋਲਾਂ ਕੁਆਂਟਲ ਮਸਾਂ ਹੀ ਜਾਂਦਾ। ਫਿਰ ਇੱਥੇ ਕੀ ਹੋਇਆ, ਇੱਕ ਰਿਜ਼ਲਟ ਸਾਹਮਣੇ ਆ ਗਿਆ, ਨਤੀਜਾ ਸਾਹਮਣੇ ਆਇਆ, ਜਿਹੜੀ ਕੁਦਰਤ ਆ ਉਹਨੇ ਹਰ ਇੱਕ ਫਸਲ ਲਈ ਸਾਲ ਵਿੱਚ ਇੱਕ ਇੱਦਾਂ ਦਾ ਸਮਾਂ ਫਿਕਸ ਕੀਤਾ, ਨਿਰਧਾਰਤ ਕੀਤਾ ਆ। ਜੇਕਰ ਅਸੀਂ ਲੱਭਣ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਜਿਹੜਾ ਸਾਡਾ ਝਾੜ ਆ ਡੇਢ ਤੋਂ ਦੁੱਗਣਾ ਉੱਦਾਂ ਹੀ ਹੋ ਜਾਂਦਾ, ਸਿਰਫ ਸਮਾਂ ਬਦਲਣ ਦੇ ਨਾਲ। ਜਿਹੜਾ ਗੰਨਾ ਹੈ ਉਹਦੇ ਉਹ ਹੈਗਾ ਅਗਸਤ ਸਤੰਬਰ, ਜਿਹੜੀ ਮੱਕੀ ਆ ਉਹਦੇ ਜਨਵਰੀ ਫਰਵਰੀ ਆ, ਜਿਹੜਾ ਨਰਮਾ ਕਪਾਹ ਉਹਦੇ ਜਨਵਰੀ ਫਰਵਰੀ ਆ, ਅਤੇ ਇੱਦਾਂ ਜਿਹੜਾ ਹੈਗਾ ਤਿਲ ਵਗੈਰਾ ਉਹਨਾਂ ਲਈ ਜਨਵਰੀ ਫਰਵਰੀ ਆ। ਇੱਦਾਂ ਹੋਰ ਬਹੁਤ ਸਾਰੀਆਂ ਫਸਲਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੈ। ਇਹ ਹੈਗਾ ਕਾਲ ਦੀ ਅਹਿਮੀਅਤ, ਅਤੇ ਆਪਾਂ ਸਮਾਂ ਜਿਹੜਾ ਆ ਉਹ ਲੱਭਣਾ ਵੀ ਕਿਹੜਾ ਸਮਾਂ ਸਾਨੂੰ ਚਾਹੀਦਾ, ਕਿਸ ਟਾਈਮ 'ਤੇ ਆਪਾਂ ਬੀਜੀਏ। ਅੱਛਾ, ਉਹ ਤੋਂ ਅੱਗੇ ਆ ਜਾਂਦਾ ਹੈਗਾ ਜਿਹੜੀ ਨਾ ਖੇਤੀ ਆ, ਉਹਨੂੰ ਲੋਕਾਂ ਨੇ ਦੋ ਹਿੱਸਿਆਂ 'ਚ ਵੰਡ ਲਿਆ। ਇੱਕ ਨੂੰ ਕਹਿਣ ਲੱਗ ਪਿਆ ਕੁਦਰਤੀ ਖੇਤੀ, ਦੂਜੀ ਨੂੰ ਕਹਿਣ ਲੱਗ ਪਿਆ ਰਸਾਇਣਿਕ ਖੇਤੀ।